ਹਲਕਾ ਪਲਾਟੋ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖੈਰਾ ਵੱਲੋਂ ਅੱਜ ਬੀਡੀਪੀਓ ਦਫ਼ਤਰ ਨਡਾਲਾ ਵਿਖੇ ਪੰਚਾਇਤੀ ਚੋਣਾਂ ਸਬੰਧੀ ਪਿੰਡਾਂ ਵਿੱਚ ਵਾਰਡਬੰਦੀ ਸੁਧਾਰ ਦੀਆਂ ਲਿਸਟਾਂ ਦੀ ਮੰਗ ਕੀਤੀ ਤਾਂ ਖਾਲੀ ਹੱਥ ਵਾਪਸ ਆਉਣਾ ਪਿਆ। ਇਸ ਮੌਕੇ ਤੇ ਖੈਰਾ ਨੇ ਪੰਜਾਬ ਸਰਕਾਰ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਹਾਂ ਸਰਕਾਰ ਤੇ ਸਵਾਲ ਚੁੱਕੇ ਹਨ ਕਿ ਅਗਲੇ ਮਹੀਨੇ ਪੰਚਾਇਤੀ ਚੋਣਾਂ ਦਾ ਕਿਸੇ ਸਮੇਂ ਵੀ ਐਲਾਨ ਹੋ ਸਕਦਾ ਹੈ। ਪਰ ਅਜੇ ਤੱਕ ਪੰਚਾਇਤਾਂ ਨੂੰ ਨਵੀਂ ਵਾਰਡਬੰਦੀ ਦੀਆਂ ਲਿਸਟਾਂ ਨਹੀਂ ਦਿੱਤੀਆਂ ਗਈਆਂ। ਦੇਖੋ ਅੱਜ ਸਾਨੂੰ ਡਡਾਲਾ ਵੀਡੀਓ ਦਫ਼ਤਰ ਇਸ ਲਈ ਆਉਣਾ ਪਿਆ ਕਿ ਪਿਛਲੇ ਦਸੰਬਰ 2023 ਤੋਂ ਪੰਜਾਬ ਦੀ ਵਿੱਚ ਜਿਹੜੀਆਂ ਬੋਰਡਬੰਦੀਆਂ ਕੀਤੀਆਂ ਗਈਆਂ ਪੰਚਾਇਤੀ ਚੋਣਾਂ ਨੂੰ ਮੁੱਖ ਰੱਖ ਕੇ ਉਦੋਂ ਤੋਂ ਲੈ ਕੇ ਅੱਜ 15 16 ਅਗਸਤ 'ਚ ਖੜੇ ਆ ਇਹ ਪਿਛਲੇ 8-10 ਮਹੀਨਿਆਂ ਦੀਆਂ ਬੋਰਡਬੰਦੀ ਦੀਆਂ ਲਿਸਟਾਂ ਕਿਸੇ ਬੰਦੇ ਨੂੰ ਪਿੰਡਾਂ ਦੇ ਵਿੱਚ ਨਹੀਂ ਸਪਲਾਈ ਕੀਤੀਆਂ ਗਈਆਂ ਉਸ ਤੋਂ ਬਾਅਦ 7 ਜਨਵਰੀ 2024 ਨੂੰ ਬੋਰਡਬੰਦੀ ਦੇ ਆਧਾਰ ਦੇ ਉੱਤੇ ਵੋਟਰ ਸੂਚੀਆਂ ਤਿਆਰ ਕੀਤੀਆਂ ਗਈਆਂ ਨਾ ਵੋਟਰ ਸੂਚੀਆਂ ਕਿਸੇ ਨੂੰ ਸਪਲਾਈ ਕੀਤੀਆਂ ਗਈਆਂ ਉਹਦਾ ਨਤੀਜਾ ਇਹ ਹੋਇਆ ਕਿ ਲੋਕੀ ਜਿਹੜੇ objections ਫਾਈਲ ਕਰਨੇ ਸੀਗੇ ਉਹਨਾਂ ਨੇ ਸਮੇਂ ਸਿਰ ਬੋਰਡਾਂ ਦੇ ਖਿਲਾਫ ਕਰਨੇ ਸੀ ਵੋਟਰ ਸੂਚੀ ਦੇ ਖਿਲਾਫ ਕਰਨੇ ਸੀਗੇ ਉਹ ਕੋਈ ਪਲਾਥਲਕੇ ਦਾ ਕੀ ਇਕੱਲੇ ਬੈ ਕੇ ਨਾਲ ਸਾਰੇ ਪੰਜਾਬ ਦੇ ਵਿੱਚ ਕੋਈ ਐਵੇਂ 5-7% objections ਫਾਈਲ ਹੋਇਆ ਹੋਇਆ ਹੋਣ ਗਿਆ ਬਾਕੀ ਸਾਰੇ ਜਿਹੜੇ ਨਿੱਕੇ ਉਹ ਵਾਂਝੇ ਰਹਿ ਗਏ ਔਰ ਹੁਣ ਕੀ ਹੋ ਰਿਹਾ ਕਿ ਅੱਜ ਵੀ ਮੈਂ ਵੀਡੀਓ ਸਾਹਿਬ ਨੂੰ ਇਸ ਲਈ ਮਿਲਣ ਆਇਆ ਔਰ ਡੀਸੀ ਕਪੂਰਥਲਾ ਨਾਲ ਵੀ ਗੱਲ ਕੀਤੀ ਆ ਔਰ ਜਿਹੜੇ ਡਾਇਰੈਕਟਰ ਪੰਚਾਇਤ ਨੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੇ ਉਹਨਾਂ ਨਾਲ ਵੀ ਗੱਲ ਕੀਤੀ ਆ ਕਿਉਂਕਿ ਜਿਹੜਾ ਚੋਣ ਕਮਿਸ਼ਨ ਹੈ ਪੰਜਾਬ ਰਾਜ ਚੋਣ ਕਮਿਸ਼ਨ ਰਾਜਕਮਲ ਚੌਧਰੀ ਜੀ ਜਿਹੜੇ ਸਾਡੇ ਉਸ ਵੇਲੇ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ ਉਹਨਾਂ ਨੇ ਇੱਕ ਚਿੱਠੀ ਕੱਢੀ ਹੋਈ ਆ ਕਿ 21 22 ਤੇ 23 ਅਗਸਤ ਨੂੰ ਤਿੰਨ ਦਿਨ ਸਾਰੇ ਪੰਜਾਬ ਦੇ ਵਿੱਚ ਕੈਂਪ ਲਾਏ ਜਾਣ ਤਾਂ ਕਿ ਵੋਟਰ ਸੂਚੀਆਂ ਦੇ ਵਿੱਚ ਸੁਧਾਰ ਕੀਤਾ ਜਾ ਸਕੇ ਵੋਟਰ ਸੂਚੀਆਂ ਵਿੱਚ ਕੋਈ ਗਲਤੀ ਆ ਕੋਈ ਕੋਈ ਨਵਾਂ ਵੋਟਰ ਬਣਨ ਵਾਲਾ ਵਾ ਕੋਈ ਉਹਦਾ ਉਦੀ ਵੋਟ ਚੱਕ ਕੇ ਇੱਕ ਵੋਟ ਚ ਦੂਜੇ ਚ ਕੀਤੀ ਗਈ ਆ ਉਹਦੇ ਸੁਧਾਈ ਵਾਸਤੇ ਤਿੰਨ ਦਿਨ ਦਾ ਸਪੰਜਾਬ ਸਰਕਾਰ ਨੇ ਕੈਂਪ ਰੱਖਿਆ ਵਾ ਪੰਜਾਬ ਸਾਰੇ ਦੇ ਵਿੱਚ ਪਰ ਵੋਟਰ ਸੂਚੀ ਕਿਸੇ ਕੋਲ ਨਹੀਂ ਹੈ ਤੇ ਫਿਰ ਉਹ ਵਿਚਾਰੇ ਓਬਜੈਕਸ਼ਨ ਕਿੱਥੇ ਫਾਈਲ ਕਰਨਗੇ ਫਾਰਮ 3 ਨੰਬਰ ਜਾਂ ਫਾਰਮ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਜਿਹੜੇ ਮਿਲਨੇ ਨੇ ਉਹ ਕਿੱਥਾ ਕਰਨਗੇ ਸੋ ਮੈਂ ਸਿਰਫ ਇਹ ਕਹਿ ਸਕਦਾ ਕਿ ਪਹਿਲੀ ਵਾਰ ਇੱਡੀ ਹਨੇਰਗਰਦੀ ਦੇਖੀ ਆ ਚਲੋ ਮਗਰਲੀਆਂ ਸਰਕਾਰਾਂ ਵੀ ਕਰਦੀਆਂ ਹੋਣੀਆਂ ਇਲੈਕਸ਼ਨਾਂ ਨੂੰ ਪ੍ਰਭਾਵਿਤ ਪਰ ਇਹਨਾਂ ਨੇ ਤਾਂ ਬਿਲਕੁਲ ਹੀ ਕੀ ਕਹਿੰਦੇ ਹੁੰਦੇ ਕਿ ਸਾਰਾ ਰਿਕਾਰਡ ਹੀ ਤੋੜ ਦਿੱਤਾ ਵਾ ਕਿਸੇ ਨੂੰ ਵੋਟ ਬੰਦੀ ਦੀ ਲਿਸਟ ਨੂੰ ਤਿਆਰ ਨਹੀਂ ਕਿਸੇ ਨੂੰ ਵੋਟਰ ਸੂਚੀ ਦੀ ਦੇਣ ਨੂੰ ਤਿਆਰ ਨਹੀਂਗੇ ਔਰ ਇੰਨਾ ਜ਼ਿਆਦਾ ਪੋਲੀਟਿਸੀਜ਼ ਹੋ ਗਿਆ ਸਾਰਾ ਪੰਚਾਇਤੀ ਰਾਜ ਪ੍ਰਣਾਲੀ ਜਿੱਥੇ ਦਾਅ ਲੱਗਦਾ ਹੈ ਉੱਥੇ ਨਰੇਗਾ ਦੇ ਬੰਦਿਆਂ ਨੂੰ ਆਰਮ ਟਵਿਸਟ ਕੀਤਾ ਜਾ ਰਿਹਾ ਤੇਰੇ ਜੋਬ ਕਾਟ ਕੱਟ ਦੇਵਾਂਗੇ ਮੇਟ ਬਦਲ ਦੇਵਾਂਗੇ ਉਹ ਕਰਦੇ ਆਂਗੇ ਇਹ ਕਿੱਥੋਂ ਦੀ ਇਨਸਾਫ ਪਸੰਦੀ ਇਹ ਲੈਵਲ ਪਲੇਇੰਗ ਫੀਲਡ ਕਿੱਥੇ ਆ ਇਹ ਕਿਦਾਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਇਨਸਾਫ ਪਸੰਦੀ ਨਾ ਹੋਣ ਗਿਆ ਇਸ ਕਰਕੇ ਮੈਂ ਅੱਜ ਵੀਡੀਓ ਦਫ਼ਤਰ ਇੱਥੇ ਪਹੁੰਚਾਂ ਡਾਲੇ ਔਰ ਇਹਨਾਂ ਨੇ ਹੁਣ ਵਾਅਦਾ ਕੀਤਾ ਕਿ ਅਸੀਂ ਸੋਮਵਾਰ ਨੂੰ ਸਾਰੀਆਂ ਵੋਟਰ ਸੂਚੀਆਂ ਦੇਾਂਗੇ 19 ਤਾਰੀਖ ਨੂੰ ਤਾਂ ਕਿ 21 22 23 ਵਾਲੇ ਕੈਂਪ ਦੇ ਵਿੱਚ ਤੁਸੀਂ ਜਿਹੜੀਆਂ ਆਬਜੈਕਸ਼ਨਸ ਫਾਈਲ ਕਰ ਸਕੋ ਕਿਸੇ ਕਾਰਨ ਕਰਕੇ ਨਹੀਂ ਕਰਨਗੇ ਤਾਂ ਮੈਂ ਸਾਡੇ ਸਤਕਾਰਯੋਗ ਆਏ ਨੇ ਸਾਰੇ ਪ੍ਰਤਵੰਤੇ ਸੱਜਣ ਇਲਾਕੇ ਦੇ ਅਸੀਂ ਇਹਨਾਂ ਨਾਲ مشਵਰਾ ਕਰਕੇ ਸਾਡੇ ਕੋ ਕੋ ਹੋਰ ਕੋਈ ਚਾਰਾ ਨੀਗਾ ਅਸੀਂ ਇੱਥੇ ਆਣ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਆ ਇੱਥੇ ਦਫ਼ਤਰਾਂ ਦੇ ਮੋਰੇ ਆਣ ਕੇ ਧਰਨਾ ਲਾ ਦੇਣਾ ਪੱਕੇ ਤੌਰ ਦੇ ਉੱਤੇ ਤਾਂ ਕਿ ਇਲੈਕਸ਼ਨਾਂ ਜਿਹੜੀਆਂ ਪੰਜਾਬ ਦੇ ਵਿੱਚ ਫ੍ਰੀ ਐਂਡ ਫੇਅਰ ਹੋ ਸਕਣ ਇਸ ਨਜ਼ਰੀਏ ਦੇ ਨਾਲ ਸਾਨੂੰ ਅੱਜ ਇਹ ਗੱਲ ਜਿਹੜੀ ਔਰ ਇੱਕ ਅੱਲਾ ਪੁਲਥ ਲਾਕੇ ਚ ਨਹੀਂ ਹੋ ਰ ਇਹ ਮੈਂ ਜਿਹੜੀ ਗੱਲ ਮਸੱਲਿਆ ਉਠਾ ਰਿਹਾ ਪੈਨ ਪੰਜਾਬ ਮੁੱਦਾ ਵਾ ਗੁਪਤ ਤੌਰ ਤੇ ਇਲੈਕਸ਼ਨ ਕਰਾਉਣਾ ਚਾਹੁੰਦੇ ਆ ਇਹ ਤਾਂ ਕੋਈ ਬਦਲਾਅ ਨਹੀਂ ਹੈ ਭਗਵੰਤ ਸਿੰਘ ਮਾਨ ਜੀ ਬਦਲਾਅ ਤਾਂ ਇਹ ਹੈ ਕਿ ਤੁਸੀਂ ਟਰਾਂਸਪੇਰੈਂਟ ਤਰੀਕੇ ਨਾਲ ਅਕਾਊਂਟੇਬਲ ਤਰੀਕੇ ਨਾਲ ਬਕਾਇਦਾ ਤੌਰ ਤੇ ਸਭ ਨੂੰ ਮੌਕਾ ਦਿਓ ਕਿ ਆਓ ਇਲੈਕਸ਼ਨ ਲੜੋ ਤੇ ਜਿਹਨੂੰ ਲੋਕੀ ਚਾਹਣਗੇ ਸਰਪੰਚ ਬਣਾ ਦੇਣਗੇ ਇਸ ਲਈ ਜਿਹੜੀ ਪੰਚਾਇਤ ਇਲੈਕਸ਼ਨ ਹੈ ਇੱਕ ਤਾਂ ਸਮੇਂ ਸਿਰ ਕਰਾਈ ਜਾਵੇ ਇਹਦੇ ਨਾਲ ਨਗਰ ਪੰਚਾਇਤ ਦੀਆਂ ਇਲੈਕਸ਼ਨ ਦਾ ਪਿਛਲਾ ਸਾਲ ਹੋ ਗਿਆ ਸਾਰੀਆਂ ਨਗਰ ਪੰਚਾਇਤਾਂ ਭੰਗ ਕੀਤੀਆਂ ਹੋਈਆਂ ਪ੍ਰਬੰਧਕ ਲਾਏ ਹੋਏ ਨੇ ਪੰਚਾਇਤਾਂ ਭੰਗ ਹੋਏ ਉਹਨਾਂ ਨੂੰ 5-6 ਮਹੀਨੇ ਹੋ ਗਏ ਨੇ ਪ੍ਰਬੰਧਕ ਲੱਗੇ ਹੋਏ ਨੇ ਕੋਈ ਕਾਉਂਟੇਬਿਲਟੀ ਨਹੀਂ ਕੀ ਇਹ ਤਾਂ ਜਮਹੂਰੀਅਤ ਦਾ ਪਹਿਲਾ ਸਭ ਤੋਂ ਗ੍ਰਾਸਰੂਟ ਲੈਵਲ ਡੈਮੋਕ੍ਰੇਸੀ ਦਾ ਪਹਿਲਾ ਪਿੱਲਰ ਪੰਚਾਇਤੀ ਰਾਜ ਸਿਸਟਮ ਹੈ ਜਿਹਨੂੰ ਤੁਸੀਂ ਕਮਜ਼ੋਰ ਕਰਨ ਜਾ ਰਹੇ ਇਸ ਨਜ਼ਰੀਏ ਦੇ ਨਾਲ ਇਸ ਮੁੱਦੇ ਦੇ ਨਾਲ ਅੱਜ ਵੀਡੀਓ ਦਫ਼ਤਰ ਅਸੀਂ ਕਢਾ ਲੈ ਆਣ ਕੇ ਗੱਲਬਾਤ ਕੀਤੀ